ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ, ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਇੱਕ ਨਿਊ ਟੌਪਿਕ ਲੈ ਕੇ ਵੀਡੀਓ ਬਣਾਉਣ ਜਾ ਰਹੇ ਹਾਂ। ਟੌਪਿਕ ਹੈਗਾ ਆ ਸਟਾਰ ਸੀਡ ਟਵਿਨ ਫਲੇਮਸ। ਸੋ ਜਿਵੇਂ ਕਿ ਆਪ ਸਭ ਨੂੰ ਇਸ ਵਿਸ਼ੇ ਬਾਰੇ ਪਤਾ ਹੀ ਹੋਣਾ ਕਿ ਟਵਿਨ ਫਲੇਮਸ ਦੀਆਂ ਵੀ ਕਈ ਕੈਟੇਗਰੀਜ਼ ਹੁੰਦੀਆਂ ਨੇ। ਟਵਿਨ ਫਲੇਮਸ ਨਾਰਮਲ ਵੀ ਹੋ ਸਕਦੇ ਆ, ਜਿਹੜੇ ਕਿ ਇੱਕ ਡਿਫਰੈਂਟ ਐਨਰਜੀ ਲੈ ਕੇ ਧਰਤੀ ਤੇ ਆਏ ਹੁੰਦੇ ਆ ਤੇ ਇਹਨਾਂ ਦੀਆਂ ਇੱਕ ਅਲੱਗ ਤੋਂ ਕਰੈਕਟਰਿਸਟਿਕਸ ਹੁੰਦੀਆਂ ਨੇ, ਅਲੱਗ ਤੋਂ ਵਿਸ਼ੇਸ਼ਤਾਵਾਂ ਹੁੰਦੀਆਂ ਨੇ। ਤੇ ਇੱਕ ਹੁੰਦੇ ਨੇ ਸਟਾਰ ਸੀਡ ਟਵਿਨ ਫਲੇਮਸ, ਜਿਹੜੇ ਕਿ ਕਿਸੇ ਹੋਰ ਗਲੈਕਸੀ ਤੋਂ, ਹੋਰ ਪਲੈਨਟ ਤੋਂ ਹੁੰਦੇ ਹੋਏ, ਕਈ ਵਾਰ ਇਹ ਦੇਵਲੋਕ ਤੋਂ ਆਏ ਹੋਏ ਹੁੰਦੀਆਂ ਰੂਹਾਂ ਹੁੰਦੀਆਂ ਨੇ ਤੇ ਬਹੁਤ ਐਡਵਾਂਸ ਸੋਲ ਹੁੰਦੀਆਂ ਨੇ। ਮਤਲਬ ਕਿ ਇਹਨਾਂ ਨੇ ਕਿੰਨੀ ਵਾਰ ਪਹਿਲਾਂ ਵੀ ਧਰਤੀ ਤੇ ਆ ਕੇ ਐਕਸਪੀਰੀਅੰਸ ਆਪਣੇ ਜਿਹੜੇ ਆ ਉਹ ਆਪਣੇ ਸਬਕੌਂਸ਼ੀਅਸ ਦੇ ਵਿੱਚ, ਆਪਣੇ ਅਵਚੇਤਨ ਮਨ ਦੇ ਵਿੱਚ ਉਹ ਸਾਰੇ ਤਜਰਬੇ ਇਹਨਾਂ ਨੇ ਸੰਭਾਲ ਕੇ ਰੱਖੇ ਹੋਏ ਹੁੰਦੇ ਆ। ਉਹ ਸਾਰੀਆਂ ਯਾਦਾਂ ਨੂੰ ਵਾਪਸ ਲੈ ਕੇ ਇੱਕ ਵਾਰ ਫਿਰ ਤੋਂ ਧਰਤੀ ਤੇ ਆਏ ਹੁੰਦੇ ਆ ਤੇ ਕਪਲ ਦੇ ਰੂਪ ਦੇ ਵਿੱਚ ਆਉਂਦੇ ਆ। ਕਈ ਵਾਰ ਇਹ ਸਮੂਹ ਦੇ ਰੂਪ ਵਿੱਚ ਵੀ ਹੁੰਦੇ ਨੇ, ਜਿਵੇਂ ਤਾਰਿਆਂ ਦਾ ਇੱਕ ਸਮੂਹ ਹੁੰਦਾ ਵਾ, ਉਹ ਧਰਤੀ ਤੇ ਜੇ ਆਉਣਾ ਆ ਉਹਨਾਂ ਨੇ ਆਪਣੀ ਹੋਰ ਜਿਹੜੀ ਆ ਪ੍ਰੋਗਰੈਸ ਕਰਨ ਦੇ ਲਈ, ਹੋਰ ਲੈਸਨ ਲੈ ਕੇ ਅੱਗੇ ਵਧਣ ਦੇ ਲਈ, ਤਾਂ ਉਹ ਇੱਕ ਗਰੁੱਪ ਦੇ ਰੂਪ ਵਿੱਚ ਆਏ ਹੁੰਦੇ ਆ, ਤਾਂ ਕਿ ਉਹ ਇੱਕ ਦੂਸਰੇ ਨੂੰ ਅਧਿਆਤਮਕ ਲੈਵਲ ਤੋਂ ਉੱਪਰ ਚੁੱਕ ਸਕਣ, ਉੱਪਰ ਉਠਾ ਸਕਣ ਤੇ ਉਹਨਾਂ ਦੇ ਜਿਹੜੇ ਆ ਸੋਲ ਪਰਪਸ ਦੇ ਵਿੱਚ ਸਹਾਇਤਾ ਕਰ ਸਕਣ। ਜਿਹੜੇ ਸਟਾਰ ਸੀਡ ਟਵਿਨ ਫਲੇਮਸ ਹੁੰਦੇ ਆ, ਇਹ ਬਹੁਤ ਹੀ ਸੈਂਸਿਟਿਵ ਹੁੰਦੇ ਆ ਆਪਣੇ ਮਾਈਂਡ ਕਰਕੇ ਤੇ ਬਾਡੀ ਕਰਕੇ ਵੀ। ਇਹ ਮਤਲਬ ਬਚਪਨ ਤੋਂ ਹੀ ਲੈ ਕੇ ਇਹਨਾਂ ਦਾ ਜਿਹੜਾ ਔਰਾ ਵਾ ਉਹ ਬਹੁਤ ਅਟਰੈਕਟਿਵ ਹੁੰਦਾ। ਇਹ ਖਿੱਚ ਦਾ ਜਿਹੜਾ ਪਾਤਰ ਆ ਉਹ ਬਣੇ ਹੀ ਰਹਿੰਦੇ ਨੇ। ਜਦੋਂ ਹੀ ਬਚਪਨ ਤੋਂ ਲੈ ਕੇ ਇਹਨਾਂ ਨੂੰ ਇੰਝ ਲੱਗਦਾ ਹੈ ਕਿ ਬਾਕੀ ਬੱਚਿਆਂ ਦੇ ਨਾਲੋਂ ਥੋੜ੍ਹੇ ਡਿਫਰੈਂਟ ਨੇ ਤੇ ਇਹ ਸਿਸਟਮ ਦੇ ਖਿਲਾਫ ਹੁੰਦੇ ਆ ਹਮੇਸ਼ਾ। ਤੁਸੀਂ ਵੀ ਧਿਆਨ ਮਾਰ ਕੇ ਦੇਖਿਓ ਕਿ ਤੁਸੀਂ ਕਿਹੜੀ ਕੈਟੇਗਰੀ ਦੇ ਵਿੱਚ ਆਉਂਦੇ ਹੋ, ਕਿਉਂਕਿ ਇਹਨਾਂ ਨੂੰ ਜਿਹੜੇ ਚੱਲ ਰਹੇ ਰੀਤੀ ਰਿਵਾਜ ਹੁੰਦੇ ਆ ਜਾਂ ਕੋਈ ਸਕੂਲ ਦਾ ਸਿਸਟਮ ਆ, ਮੀਡੀਆ ਦਾ ਸਿਸਟਮ ਆ, ਜੋ ਵੀ ਆ ਸੁਸਾਇਟੀ ਦੇ ਵਿੱਚ ਜੋ ਚੱਲ ਰਿਹਾ ਹੁੰਦਾ ਵਾ, ਉਹ ਚੀਜ਼ਾਂ ਇਹਨਾਂ ਨੂੰ ਪਸੰਦ ਨਹੀਂ ਆਉਂਦੀਆਂ। ਇਹ ਉਹ ਸਿਸਟਮ ਨੂੰ ਬਦਲਣਾ ਚਾਹੁੰਦੇ ਹੁੰਦੇ ਆ।
ਅਤੇ ਜਿਹੜੇ ਇਹਨਾਂ ਨੂੰ ਡਰੀਮਸ ਨੇ, ਸੁਪਨੇ ਨੇ, ਉਹ ਵੀ ਇੱਕ ਵੱਖਰੀ ਤਰ੍ਹਾਂ ਦੇ ਆਉਂਦੇ ਨੇ। ਇਹ ਸੁਪਨਿਆਂ ਦੇ ਵਿੱਚ ਆਪਣੇ ਆਪ ਨੂੰ ਉੱਡਦੇ ਹੋਏ ਦੇਖਦੇ ਆ। ਇਕਾਂਤ ਇਹਨਾਂ ਨੂੰ ਬਹੁਤ ਪਸੰਦ ਹੁੰਦਾ ਕਿਉਂਕਿ ਆਪਣੀ ਹੀ ਕੰਪਨੀ ਨੂੰ ਇੰਜੋਏ ਕਰਦੇ ਆ। ਇਹ ਓਲਡ ਅਤੇ ਮੈਚਿਓਰ ਸੋਲਸ ਹੁੰਦੇ ਆ, ਇਸ ਕਰਕੇ ਇਹ ਬਚਪਨ ਤੋਂ ਹੀ ਸਿਆਣੀਆਂ ਗੱਲਾਂ ਕਰਦੇ ਹੁੰਦੇ ਆ ਅਤੇ ਉਹ ਸਿਆਣੀਆਂ ਗੱਲਾਂ ਕਈ ਵਾਰ ਇਹਨਾਂ ਨੂੰ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਹੈਰਾਨ ਕਰ ਦਿੰਦੀਆਂ ਨੇ, ਪਰ ਉਹ ਇਹਨਾਂ ਚੀਜ਼ਾਂ ਦੇ ਵੱਲ ਬਹੁਤਾ ਧਿਆਨ ਨਹੀਂ ਦਿੰਦੇ। ਉਹ ਹਾਸੇ ਵਿੱਚ ਗੱਲ ਟਾਲ ਦਿੰਦੇ ਆ। ਇਹਨਾਂ ਕੋਲ ਸੁਪਰ ਨੈਚੁਰਲ ਪਾਵਰਸ ਹੁੰਦੀਆਂ ਨੇ ਅਤੇ ਇਹ ਜਿਹੜੇ ਐਨੀਮਲਸ ਆ ਉਹਨਾਂ ਨੂੰ ਬਹੁਤ ਪਸੰਦ ਕਰਦੇ ਆ ਅਤੇ ਐਨੀਮਲਸ ਵੀ ਜਿਹੜੇ ਜਾਨਵਰ ਨੇ, ਪਸ਼ੂ ਪੰਛੀ ਨੇ, ਉਹ ਇਹਨਾਂ ਨੂੰ ਬਹੁਤ ਪਸੰਦ ਕਰਦੇ ਹੁੰਦੇ ਆ। ਇਹਨਾਂ ਦੇ ਅੰਦਰ ਹਰ ਸਮੇਂ ਇੱਕ ਕਸ਼ਮਕਸ਼ ਚੱਲਦੀ ਰਹਿੰਦੀ ਆ ਕਿਉਂਕਿ ਆਪਣੇ ਆਪ ਨੂੰ ਇੰਝ ਮਹਿਸੂਸ ਕਰਦੇ ਆ ਜਿਵੇਂ ਅਸੀਂ ਜੋ ਕਰ ਰਹੇ ਹਾਂ ਇਹ ਸਾਡਾ ਮਕਸਦ ਨਹੀਂ ਆ, ਅਸੀਂ ਕੁਝ ਹੋਰ ਕਰਨਾ, ਕਿਉਂਕਿ ਇਹਨਾਂ ਨੂੰ ਸ਼ੁਰੂ ਤੋਂ ਹੀ ਇੱਕ ਤਰ੍ਹਾਂ ਦੀ ਕਿਸੇ ਚੀਜ਼ ਦੀ ਭਾਲ ਹੁੰਦੀ ਆ ਅਤੇ ਉਹ ਭਾਲ ਇਹਨਾਂ ਦੀ ਸੋਲ ਲੈਵਲ 'ਤੇ ਚੱਲਦੀ ਰਹਿੰਦੀ ਆ। ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਸ਼ੌਕ ਟਾਈਮ ਟੂ ਟਾਈਮ ਲੱਗਦੇ ਹੀ ਰਹਿੰਦੇ ਨੇ, ਤਾਂ ਕਰਕੇ ਉਹਨਾਂ ਸ਼ੌਕਸ ਦੇ ਕਰਕੇ ਇਹ ਫਿਰ ਜਿਹੜਾ ਅਧਿਆਤਮ ਦੇ ਰਸਤੇ 'ਤੇ ਤੁਰਦੇ ਨੇ, ਕਿਉਂਕਿ ਪਰਮਾਤਮਾ ਹੀ ਇਹਨਾਂ ਨੂੰ ਇੱਕ ਤੋਂ ਬਾਅਦ ਇੱਕ ਮੁਸੀਬਤ ਦੇ ਵਿੱਚ ਪਾ ਕੇ ਆਪਣੇ ਰਸਤੇ 'ਤੇ ਤੋਰਦਾ। ਜੇਕਰ ਇਹ ਆਰਾਮ ਦੀ ਜ਼ਿੰਦਗੀ ਜਿਉਣ ਤਾਂ ਇਹ ਕਦੇ ਵੀ ਉਸ ਅਧਿਆਤਮਿਕ ਦੇ ਰਸਤੇ ਨੂੰ ਕਦੇ ਵੀ ਨਾ ਚੁਣਨ। ਜਿਹੜੇ ਸਟਾਰਸੀਡ ਟਵਿਨ ਫਲੇਮਸ ਹੁੰਦੇ ਆ, ਇਹ ਪ੍ਰਕਿਰਤੀ ਨੂੰ ਬਹੁਤ ਪਿਆਰ ਕਰਨ ਵਾਲੇ ਹੁੰਦੇ ਆ। ਦਰੱਖਤਾਂ, ਪਸ਼ੂ ਪੰਛੀਆਂ, ਹੋਰ ਬੱਦਲਾਂ ਦੇ ਨਾਲ ਅਸਮਾਨ ਵੱਲ ਦੇਖਣਾ ਜਾਂ ਇਹਨਾਂ ਨੂੰ ਅਜਿਹੀਆਂ ਗੱਲਾਂ ਇਹਨਾਂ ਨੂੰ ਬਹੁਤ ਪਸੰਦ ਹੁੰਦੀਆਂ ਨੇ। ਅਤੇ ਜਿਹੜੇ ਪੁਨਰ ਜਨਮ ਆ ਉਹਨਾਂ ਦੇ ਵਿੱਚ ਵੀ ਇਹਨਾਂ ਨੂੰ ਬਹੁਤ ਵਿਸ਼ਵਾਸ ਹੁੰਦਾ ਅਤੇ ਕਿਸੇ ਦਾ ਪੁਨਰ ਜਨਮ ਹੋਇਆ ਹੁੰਦਾ, ਉਹ ਕਹਾਣੀਆਂ ਇਹਨਾਂ ਨੂੰ ਬੜੀਆਂ ਪਸੰਦ ਆਉਂਦੀਆਂ ਨੇ। ਇਹ ਡੇਜ਼ਾ ਵੂ 'ਚ ਇਹਨਾਂ ਦਾ ਬਹੁਤ ਵਿਸ਼ਵਾਸ ਹੁੰਦਾ। ਇਹਨਾਂ ਦੇ ਨਾਲ ਇਹ ਚੀਜ਼ਾਂ ਵਾਪਰਦੀਆਂ ਵੀ ਨੇ। ਬਹੁਤ ਥਾਵਾਂ 'ਤੇ ਜਦੋਂ ਇਹ ਜਾਂਦੇ, ਇਹਨਾਂ ਨੂੰ ਲੱਗਦਾ ਕਿ ਅਸੀਂ ਇਸ ਥਾਂ 'ਤੇ ਪਹਿਲਾਂ ਆ ਚੁੱਕੇ ਹੋਏ ਹਾਂ, ਜਾਂ ਕੋਈ ਗੱਲ ਹੋਈ ਹੁੰਦੀ ਆ, ਉਹ ਵੀ ਇਹਨਾਂ ਨੂੰ ਫੀਲਿੰਗ ਆਉਂਦੀ ਆ ਕਿ ਇਹ ਗੱਲ ਪਹਿਲਾਂ ਸਾਡੇ ਨਾਲ ਹੋ ਚੁੱਕੀ ਹੋਈ ਆ। ਸਟਾਰ ਸੀਡ ਟਵਿਨ ਫਲੇਮਸ ਨੇ ਜਿਹੜੇ, ਇਹਨਾਂ ਦੇ ਕੋਲ ਡਬਲ ਪਾਵਰ ਹੁੰਦੀ ਆ, ਕਿਉਂਕਿ ਇਹ ਦੇਵ ਭੂਮੀ ਤੋਂ ਆਉਂਦੇ ਨੇ।
ਵੱਖਰੇ ਪਲੈਨਟਸ ਤੋਂ, ਗਲੈਕਸੀਜ਼ ਤੋਂ ਆਉਂਦੇ ਨੇ ਅਤੇ ਉਸ ਕਰਕੇ ਇਹ ਜਿਹੜਾ ਉੱਥੋਂ ਦੇ ਕੁਛ ਇੱਕ ਤਜਰਬੇ, ਕੁਛ ਇੱਕ ਉੱਥੋਂ ਦੀਆਂ ਚੀਜ਼ਾਂ ਨੂੰ ਇਹਨਾਂ ਨੇ ਆਪਣੇ ਅੰਦਰ ਸਮਾਇਆ ਹੋਇਆ ਹੁੰਦਾ, ਉੱਥੋਂ ਦੇ ਤਜਰਬਿਆਂ ਨੂੰ। ਫਿਰ ਉਹ ਇੱਥੇ ਅੱਗੇ ਆ, ਇਸ ਧਰਤੀ 'ਤੇ ਆ ਕੇ ਉਹਨਾਂ ਚੀਜ਼ਾਂ ਨੂੰ ਐਕਸਪਲੋਰ ਕਰਨ ਆਉਂਦੇ ਨੇ ਅਤੇ ਇਹਨਾਂ ਦੀ ਜਿਹੜੀ ਵਾਈਬ੍ਰੇਸ਼ਨ ਆ, ਉਹ ਬਹੁਤ ਜ਼ਿਆਦਾ ਹਾਈ ਹੁੰਦੀ ਆ। ਹਾਈ ਵਾਈਬ੍ਰੇਸ਼ਨ ਹੋਣ ਕਰਕੇ ਕਈ ਵਾਰ ਇਹ ਜਿਸ ਮਾਤਾ ਦੇ ਗਰਭ ਦੇ ਵਿੱਚ ਆਉਂਦੇ ਨੇ, ਕਈ ਵਾਰ ਉਹ ਐਨਰਜੀ ਲੋ ਲੈਵਲ ਦੀ ਹੁੰਦੀ ਆ ਅਤੇ ਉਹ ਮਾਂ ਇਹਨਾਂ ਦੀ ਐਨਰਜੀ ਨੂੰ ਸਹਿਣ ਨਹੀਂ ਕਰ ਸਕਦੀ, ਜਿਸ ਕਰਕੇ ਇਹਨਾਂ ਦਾ ਮਿਸਕੈਰੇਜ ਹੋ ਜਾਂਦਾ ਆ ਅਤੇ ਇਹ ਵਾਪਸ ਚਲੇ ਜਾਂਦੇ ਨੇ। ਇਸੇ ਕਰਕੇ ਡਬਲ ਪਾਵਰ ਹੋਣ ਕਰਕੇ, ਸੁਪਰ ਪਾਵਰ ਹੋਣ ਦੇ ਕਰਕੇ ਇਹ ਫਿਰ ਆਪਣੇ ਆਪ ਨੂੰ ਦੋ ਭਾਗਾਂ ਦੇ ਵਿੱਚ ਡਿਵਾਈਡ ਕਰ ਲੈਂਦੇ ਆ, ਤਾਂ ਕਿ ਇੱਕ ਮਾਂ ਇਹਨਾਂ ਦੀ ਐਨਰਜੀ ਨੂੰ ਬਰਦਾਸ਼ਤ ਕਰ ਸਕੇ, ਕਿਉਂਕਿ ਇੱਕ ਮਾਂ ਦਾ ਗਰਭ ਪੂਰੀ ਜਿਹੜੀ ਆ ਸਟਾਰ ਸੀਡ ਸੋਲ ਨੂੰ ਆਪਣੀ ਕੁੱਖ ਦੇ ਵਿੱਚ ਨਹੀਂ ਰੱਖ ਸਕਦੇ। ਇਹਨਾਂ ਸਟਾਰ ਸੀਡ ਟਵਿਨ ਫਲੇਮਸ ਦਾ ਇੱਕ ਸਪੈਸ਼ਲ ਪਰਪਸ ਹੁੰਦਾ, ਸਪੈਸ਼ਲ ਇਹਨਾਂ ਦਾ ਇੱਕ ਸੋਲ ਪਰਪਸ ਹੁੰਦਾ, ਜਿਹੜਾ ਕਿ ਪੂਰਾ ਕਰਨ ਦੇ ਲਈ ਇਸ ਧਰਤੀ 'ਤੇ ਆਉਂਦੇ ਨੇ। ਬਾਕੀ ਜਿਹੜੇ ਆਮ ਟਵਿਨ ਫਲੇਮਸ ਹੁੰਦੇ ਨੇ, ਉਹ ਇੱਕ ਸੈਨਾ ਦੇ ਰੂਪ ਦੇ ਵਿੱਚ ਹੁੰਦੇ ਨੇ, ਉਸ ਪਰਮਾਤਮਾ ਦੀ ਸੈਨਾ ਦੇ ਰੂਪ ਵਿੱਚ। ਪਰ ਇਹ ਕੀ ਹੁੰਦੇ ਨੇ? ਇਹ ਲੀਡਰ ਦੇ ਰੂਪ ਵਿੱਚ ਹੁੰਦੇ ਨੇ। ਇਹਨਾਂ ਦੇ ਅੰਦਰ ਲੀਡਰਸ਼ਿਪ ਕੁਆਲਿਟੀ ਹੁੰਦੀ ਆ ਅਤੇ ਇਹ ਗਾਈਡ ਬਣਦੇ ਨੇ, ਦੂਸਰਿਆਂ ਨੂੰ ਰਸਤਾ ਦਿਖਾਉਣ ਵਾਲੇ ਹੁੰਦੇ ਨੇ। ਇਹ ਜਿਹੜੇ ਪਲੈਨਟ ਤੋਂ ਆਏ ਹੁੰਦੇ ਆ, ਉੱਥੋਂ ਦਾ DNA ਵੀ ਇਹਨਾਂ ਦੇ ਅੰਦਰ ਹੁੰਦਾ ਆ। ਇਸ ਕਰਕੇ ਇਹਨਾਂ ਨੂੰ ਬਹੁਤ ਡੀਪ ਨੌਲੇਜ ਹੁੰਦੀ ਆ। ਕਈ ਵਾਰ ਦੇਖਿਆ ਜਾਂਦਾ ਕਿ ਮਲਟੀ ਟੈਲੈਂਟਡ ਹੁੰਦੇ ਆ। ਇਹ ਉਹਨਾਂ ਚੀਜ਼ਾਂ ਨੂੰ ਸਹਿਜੇ ਹੀ ਕਰ ਲੈਂਦੇ ਆ ਆਰਾਮ ਦੇ ਨਾਲ, ਜਿਹੜੀਆਂ ਚੀਜ਼ਾਂ ਨੂੰ ਕਰਨ ਦੇ ਲਈ ਇੱਕ ਆਮ ਮਨੁੱਖ ਨੂੰ ਬਹੁਤ ਟਾਈਮ ਲੱਗਦਾ ਆ। ਸਟਾਰ ਸੀਡ ਟਵਿਨ ਫਲੇਮਸ ਜਿਹੜੇ ਹੁੰਦੇ ਆ, ਉਹ ਤੁਸੀਂ ਬਚਪਨ ਤੋਂ ਹੀ ਦੇਖਿਆ ਹੋਣਾ, ਉਹ ਬੱਚੇ ਅਸਮਾਨ ਵੱਲ ਦੇਖ ਕੇ ਖੁਦ ਖੁਦ ਗੱਲਾਂ ਕਰਦੇ ਰਹਿੰਦੇ ਆ, ਜਿਸ ਤਰ੍ਹਾਂ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਉੱਪਰ ਬੈਠੇ ਉਹਨਾਂ ਨੂੰ ਦੇਖ ਰਹੇ ਹੋਣ ਅਤੇ ਉਹਨਾਂ ਨੂੰ ਖਿੱਚ ਪਾ ਰਹੇ ਹੋਣ। ਇਹਨਾਂ ਨੂੰ ਬਚਪਨ ਤੋਂ ਹੀ ਹਮੇਸ਼ਾ ਇੱਕ ਅਧੂਰਾਪਣ ਮਹਿਸੂਸ ਹੁੰਦਾ ਰਹੂਗਾ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਕਿੰਨਾ ਵੀ ਪਿਆਰ ਕਰਨ ਵਾਲਾ ਭਾਵੇਂ ਕਿਉਂ ਨਾ ਆ ਜਾਵੇ, ਉਹਦੇ ਨਾਲ ਕੁਝ ਦੇਰ ਬਬਲ ਫੇਸ ਜ਼ਰੂਰ ਮਹਿਸੂਸ ਕਰਨਗੇ, ਪਰ ਥੋੜ੍ਹੀ ਦੇਰ ਬਾਅਦ ਇਹ ਉਸ ਰਿਸ਼ਤੇ 'ਚ ਵੀ ਥੱਕ ਜਾਂਦੇ ਨੇ।
ਜ਼ਿੰਦਗੀ ਦੇ ਰਸਤਿਆਂ 'ਤੇ ਚੱਲਦੇ ਚੱਲਦੇ ਇੰਨਾ ਕੁ ਥੱਕ ਜਾਂਦੇ ਆ ਕਿ ਇਹਨਾਂ ਨੂੰ ਫਿਰ ਅੱਕ ਕੇ, ਥੱਕ ਕੇ ਇਹਨਾਂ ਦੀ ਆਪਣੇ ਆਪ ਹੀ ਇੱਕ ਸਪਿਰਚੁਅਲ ਜਿਹੜੀ ਜਰਨੀ ਆ, ਉਹ ਸ਼ੁਰੂ ਹੋ ਜਾਂਦੀ ਆ। ਜੇਕਰ ਇਹਨਾਂ ਨੂੰ ਜਦੋਂ ਇਹਨਾਂ ਦਾ ਦੂਸਰਾ ਪਾਰਟਨਰ ਮਿਲ ਜਾਂਦਾ, ਦੋਨਾਂ ਦੀ ਅਵੇਕਨਿੰਗ ਹੋ ਜਾਂਦੀ ਆ, ਉਸ ਤੋਂ ਬਾਅਦ ਇਹਨਾਂ ਦੇ ਵਿੱਚ ਕਦੇ ਵੀ ਸੈਪਰੇਸ਼ਨ ਨਹੀਂ ਹੁੰਦਾ। ਕਿਉਂ? ਜਦੋਂ ਦੋਨੇ ਅਵੇਕਨ ਹੋ ਜਾਂਦੇ ਆ, ਫਿਰ ਤਾਂ ਲੜਾਈਆਂ ਝਗੜੇ ਸਦਾ ਲਈ ਖਤਮ ਹੋ ਜਾਂਦੇ ਆ। ਲੜਾਈਆਂ ਝਗੜੇ ਉਦੋਂ ਤੱਕ ਹੀ ਨੇ ਜਦੋਂ ਤੱਕ ਇੱਕ ਅਵੇਕਨ ਹੋਇਆ ਹੁੰਦਾ, ਜਾਂ ਦੋਨੋਂ ਹੀ ਅਨਅਵੇਕਨ ਹੁੰਦੇ ਆ, ਜਾਂ ਇੱਕ ਅਵੇਕਨ ਤੇ ਦੂਜਾ ਅਨਅਵੇਕਨ ਹੁੰਦਾ ਆ। ਉਦੋਂ ਤੱਕ ਹੀ ਲੜਾਈਆਂ ਝਗੜੇ ਹੁੰਦੇ ਆ, ਉਦੋਂ ਤੱਕ ਹੀ ਸੈਪਰੇਸ਼ਨ ਦਾ ਜਿਹੜਾ ਪੀਰੀਅਡ ਆ ਉਹ ਰਹਿੰਦਾ ਆ। ਜਿਹੜੇ ਸਟਾਰ ਸੀਡ ਟਵਿਨ ਫਲੇਮਸ ਨੇ, ਪਹਿਲਾਂ ਇਹ ਵੀ ਨਾਰਮਲ ਟਵਿਨ ਫਲੇਮਸ ਹੁੰਦੇ ਸੀ। ਹੌਲੀ ਹੌਲੀ ਧਰਤੀ 'ਤੇ 7-8 ਵਾਰ ਜਾਂ ਇਸ ਤੋਂ ਵੱਧ ਵਾਰ ਵੀ ਜਨਮ ਲੈ ਲੈ ਕੇ ਉਹ ਸਾਰੇ ਐਕਸਪੀਰੀਅੰਸ ਜਾਂ ਉਹ ਸਾਰੀਆਂ ਪਾਵਰਸ ਇੱਥੋਂ ਲੈ ਕੇ ਆਪਣੀ ਜਿਹੜੀ ਆ ਅਧਿਆਤਮਕ ਉੱਨਤੀ ਕਰਦੇ ਕਰਦੇ ਜਦੋਂ ਇਹਨਾਂ ਦੀ ਪ੍ਰਮੋਸ਼ਨ ਹੋ ਜਾਂਦੀ ਹੈ, ਜਦੋਂ ਪਰਮਾਤਮਾ ਦੇਖਦਾ ਆ ਕਿ ਇਹ ਹੁਣ ਦੂਸਰਿਆਂ ਦੇ ਲਈ ਚਾਨਣ ਮੁਨਾਰਾ ਸਾਬਤ ਹੋ ਸਕਦੇ ਨੇ, ਤਾਂ ਪਰਮਾਤਮਾ ਇਹਨਾਂ ਨੂੰ ਫਿਰ ਸਟਾਰ ਸੀਡ ਟਵਿਨ ਫਲੇਮਸ ਦੀ ਕੈਟੇਗਰੀ ਦੇ ਵਿੱਚ ਪਾ ਦਿੰਦਾ ਆ। ਹੁੰਦਾ ਉਹ ਸਭ ਸਾਰਾ ਕੁਝ ਅਕਾਲ ਪੁਰਖ ਵਾਹਿਗੁਰੂ ਜੀ ਦੀ ਮਰਜ਼ੀ ਦੇ ਨਾਲ ਹੀ ਆ, ਪਰ ਉਹ ਅਕਾਲ ਪੁਰਖ ਵਾਹਿਗੁਰੂ ਆਪ ਇਹਨਾਂ ਨੂੰ ਚੈੱਕ ਕਰਦਾ ਰਹਿੰਦਾ ਆ ਕਿ ਹੁਣ ਇਹ ਇਸ ਕਾਬਲ ਹੋ ਚੁੱਕੇ ਨੇ ਕਿ ਇਹ ਦੂਸਰਿਆਂ ਨੂੰ ਕੁਝ ਸਮਝਾ ਸਕਣ। ਇਹ ਆਲਰੇਡੀ ਐਨਲਾਈਟਨਡ ਹੁੰਦੇ ਨੇ। ਜਿਹੜੇ ਦੂਸਰੇ ਸਿੰਪਲ ਟਵਿਨ ਫਲੇਮਸ ਹੁੰਦੇ ਨੇ, ਕਈ ਵਾਰ ਦੇਖਿਆ ਜਾਂਦਾ ਕਿ ਉਹ ਆਮ ਹੀ ਕਪਲ ਦੇ ਰੂਪ ਦੇ ਵਿੱਚ ਰਹਿ ਕੇ ਧਰਤੀ 'ਤੇ ਚੱਲ ਜਾਂਦੇ ਆ। ਪਿਆਰ ਉਹਨਾਂ ਦੇ ਵਿੱਚ ਵੀ ਦੂਸਰੇ ਆਮ ਜੋੜਿਆਂ ਦੇ ਨਾਲੋਂ ਕਿਤੇ ਜ਼ਿਆਦਾ ਹੁੰਦਾ, ਪਰ ਕਈ ਵਾਰ ਤਾਂ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਅਸੀਂ ਟਵਿਨ ਫਲੇਮਸ ਹਾਂ। ਉਹ ਸਿਰਫ ਆਪਣੀ ਅੱਗੇ ਦੀ ਗਰੋਥ ਕਰਨ ਦੇ ਲਈ ਇਸ ਧਰਤੀ 'ਤੇ ਆਉਂਦੇ ਆ। ਇਸ ਤਰ੍ਹਾਂ ਪਤਾ ਨਹੀਂ ਕਿੰਨੀ ਵਾਰ ਉਹ ਇਸ ਧਰਤੀ 'ਤੇ ਜਨਮ ਲੈ ਕੇ ਥੋੜ੍ਹੀ ਥੋੜ੍ਹੀ ਤਰੱਕੀ ਕਰਦੇ ਕਰਦੇ ਇੱਕ ਹਾਇਰ ਲੈਵਲ ਦੀ ਸੋਲ ਬਣ ਜਾਂਦੇ ਨੇ, ਕਿਉਂਕਿ ਧਰਤੀ 'ਤੇ ਆਉਂਦੇ ਸਾਰੇ ਹੀ ਮੋਕਸ਼ ਦੀ ਪ੍ਰਾਪਤੀ ਦੇ ਲਈ ਨੇ। ਕਈ ਭਟਕ ਜਾਂਦੇ ਆ, ਕਈ ਥੋੜ੍ਹੀ ਬਹੁਤੀ ਭਗਤੀ ਕਰ ਲੈਂਦੇ ਆ ਅਤੇ ਕਈ ਬਹੁਤ ਜ਼ਿਆਦਾ ਭਗਤੀ ਕਰਕੇ ਉਸ ਮੁਕਾਮ 'ਤੇ ਪਹੁੰਚ ਜਾਂਦੇ ਆ। ਸਟਾਰ ਸੀਡਸ ਟਵਿਨ ਫਲੇਮਸ ਦਾ ਜਿਹੜਾ ਮਕਸਦ ਆ, ਉਹ ਕੋਈ ਇੱਕ ਨਹੀਂ ਹੁੰਦਾ। ਇਹਨਾਂ ਦੇ ਜਿਹੜੇ ਆ ਬਹੁਤ ਸਾਰੇ ਪਰਪਸ ਹੋ ਸਕਦੇ ਆ, ਜਿਹੜੇ ਇਸ ਧਰਤੀ 'ਤੇ ਆ ਕੇ ਇਹਨਾਂ ਨੇ ਪੂਰੇ ਕਰਨੇ ਹੁੰਦੇ ਆ। ਕਈ ਵਾਰ ਇਹਨਾਂ ਦਾ ਇੱਕ ਇੰਨਾ ਵਧੀਆ ਸੋਲ ਪਰਪਸ ਹੁੰਦਾ ਆ, ਉਹ ਇਹ ਹੁੰਦਾ ਆ ਕਿ ਹੋਰ ਡਿਵਾਈਨ ਸੋਲਸ ਨੂੰ ਇਸ ਧਰਤੀ 'ਤੇ ਲੈ ਕੇ ਆਉਣਾ। ਤੁਸੀਂ ਆਪ ਸੋਚੋ, ਜਿਹੜੇ ਟਵਿਨ ਫਲੇਮਸ ਸਟਾਰ ਸੀਡ ਹੋਣਗੇ, ਫੁੱਲੀ ਅਵੇਕਨਡ ਹੋਣਗੇ ਅਤੇ ਮੁੜ ਕੇ ਉਹ ਇੱਕ ਕਪਲ ਦੇ ਰੂਪ ਵਿੱਚ ਜਦੋਂ ਆਪਣੀ ਵਿਆਹੁਤਾ ਜ਼ਿੰਦਗੀ ਜਿਉਣਗੇ, ਤਾਂ ਉਹ ਕਿਸ ਤਰ੍ਹਾਂ ਦੀ ਡਿਵਾਈਨ ਸੋਲ ਨੂੰ ਅਟਰੈਕਟ ਕਰਨਗੇ ਇਸ ਧਰਤੀ 'ਤੇ ਲਿਆਉਣ ਦੇ ਲਈ। ਇਹ ਵੀ ਤਾਂ ਇੱਕ ਬਹੁਤ ਵੱਡਾ ਸੋਲ ਪਰਪਸ ਹੋ ਸਕਦਾ, ਪਰਮਾਤਮਾ ਦਾ ਇੱਕ ਬਹੁਤ ਵੱਡਾ ਕਾਰਜ ਹੋ ਸਕਦਾ, ਜਿਹੜਾ ਇਸ ਧਰਤੀ ਮਾਤਾ ਨੂੰ ਇੱਕ ਅਜਿਹੀ ਦੇਵਰੂਹ, ਇੱਕ ਅਜਿਹਾ ਬ੍ਰਹਮ ਗਿਆਨੀ, ਇੱਕ ਅਜਿਹਾ ਸੰਤ ਪੁਰਸ਼ ਧਰਤੀ ਨੂੰ ਦੇ ਕੇ ਜਾਣਾ ਹੁੰਦਾ ਇਹਨਾਂ ਨੇ। ਇਹ ਜਿਹੜੇ ਡਿਵਾਈਨਲ ਬੇਬੀ ਹੁੰਦੇ ਆ, ਐਂਜਲ ਬੇਬੀ ਹੁੰਦੇ ਆ, ਇਹ ਧਰਤੀ 'ਤੇ ਆ ਕੇ ਬਾਕੀ ਲੋਕਾਂ ਦਾ ਉਧਾਰ ਕਰਦੇ ਨੇ। ਫਿਰ ਅਜਿਹੇ ਜਿਹੜੇ ਸਟਾਰ ਸੀਡ ਟਵਿਨ ਫਲੇਮਸ ਹੁੰਦੇ ਆ, ਇਹਨਾਂ ਦੀ ਜਿਹੜੀ ਜ਼ਿੰਦਗੀ, ਇਹਨਾਂ ਦੀ ਲਾਈਫ ਦੀ ਇੱਕ ਜਰਨੀ ਆ ਜਿਹੜੀ, ਉਹ ਦੂਜਿਆਂ ਦੇ ਲਈ ਇੱਕ ਐਗਜ਼ਾਮਪਲ ਬਣ ਜਾਂਦੀ ਆ, ਇੱਕ ਉਦਾਹਰਨ ਬਣ ਜਾਂਦੀ ਆ। ਕਈ ਸਟਾਰ ਸੀਡ ਟਵਿਨ ਫਲੇਮਸ ਦਾ ਇਹ ਵੀ ਦੇਖਿਆ ਜਾਂਦਾ ਕਿ ਉਹਨਾਂ ਦਾ ਜਿਹੜਾ ਰੀਯੂਨੀਅਨ ਆ, ਉਹ ਬਹੁਤ ਜ਼ਿਆਦਾ ਔਖਾ ਹੁੰਦਾ। ਕਈ ਵਾਰ ਉਹ ਸਾਰੀ ਉਮਰ ਇੱਕ ਦੂਜੇ ਤੋਂ ਸੈਪਰੇਸ਼ਨ ਦੇ ਵਿੱਚ ਹੀ ਗੁਜ਼ਾਰ ਲੈਂਦੇ ਨੇ, ਇਕੱਲਿਆਂ ਦੀ ਹੋਈ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਜਿਹੜੀ ਕਿ ਇਹ ਚੀਜ਼ ਕਹਿਣੀ ਇੰਨੀ ਸੌਖੀ ਆ, ਪਰ ਜਿਨ੍ਹਾਂ ਨੇ ਇਹ ਜ਼ਿੰਦਗੀਆਂ ਵੱਖਰੇ ਰਹਿ ਕੇ ਗੁਜ਼ਾਰੀਆਂ ਹੁੰਦੀਆਂ ਨੇ, ਉਹ ਦਰਦ ਉਹੀ ਮਹਿਸੂਸ ਕਰ ਸਕਦੇ ਨੇ ਜਿਨ੍ਹਾਂ ਦੀਆਂ ਉਮਰਾਂ ਹੀ ਇੰਤਜ਼ਾਰ ਦੇ ਵਿੱਚ ਬੀਤ ਜਾਂਦੀਆਂ ਨੇ। ਹੁੰਦਾ ਇਹਦੇ ਵਿੱਚ ਕੀ ਆ ਕਿ ਇੱਕ ਸੋਲ ਕਈ ਵਾਰ ਅਵੇਕਨ ਹੋ ਵੀ ਜਾਂਦੀ ਆ, ਪਰ ਦੂਸਰਾ ਜਿਹੜਾ ਪਾਰਟਨਰ ਆ, ਉਹ ਅਵੇਕਨ ਨਹੀਂ ਹੁੰਦਾ ਛੇਤੀ। ਜਾਂ ਤਾਂ ਉਹ ਜਾਣਬੁੱਝ ਕੇ ਇਸ ਰਿਸ਼ਤੇ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ, ਪਤਾ ਨਹੀਂ, ਰੱਬ ਜਾਣਦਾ। ਅਜਿਹੀਆਂ ਤਾਂ ਕੋਈ ਮੁਸ਼ਕਲਾਂ ਹੋ ਵੀ ਨਹੀਂ ਸਕਦੀਆਂ ਕਿ ਜਿਨ੍ਹਾਂ ਦਾ ਕੋਈ ਹੱਲ ਹੋ ਨਾ ਸਕੇ। ਹੁਣ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਪਤਾ ਹੁੰਦਾ ਕਿ ਇਹਨਾਂ ਦੀ ਜਿਹੜੀ ਯਾਤਰਾ ਵਾ, ਉਹ ਧਰਤੀ 'ਤੇ ਆ ਕੇ ਕਿਸ ਤਰ੍ਹਾਂ ਪੂਰੀ ਹੋਣੀ ਆ, ਹੋਣੀ ਵੀ ਆ ਜਾਂ ਨਹੀਂ ਹੋਣੀ, ਇਸੇ ਤਰ੍ਹਾਂ ਚਲੇ ਜਾਣਾ। ਪਰ ਕਹਿੰਦੇ ਆ ਕਿ ਰੀਯੂਨੀਅਨ ਤਾਂ ਹੋਣਾ ਹੀ ਹੁੰਦਾ, ਸਟਾਰ ਸੀਡ ਟਵਿਨ ਫਲੇਮਸ ਦਾ ਰੀਯੂਨੀਅਨ ਤਾਂ ਪੱਕਾ ਹੁੰਦਾ। ਸੋ ਹੁਣ ਤੁਸੀਂ ਆਪ ਇਹਨਾਂ ਕਰੈਕਟਰਿਸਟਿਕਸ ਨੂੰ ਦੇਖਦੇ ਹੋਏ ਤੁਸੀਂ ਆਪ ਨਜ਼ਰ ਮਾਰ ਲਿਓ ਕਿ ਤੁਸੀਂ ਕਿਹੜੀ ਕੈਟੇਗਰੀ ਦੇ ਵਿੱਚ ਆਉਂਦੇ ਹੋ। ਅਤੇ ਮੈਂ ਥੋੜ੍ਹੇ ਕੁ ਦਿਨ ਹੋਏ YouTube 'ਤੇ ਇੱਕ ਚੈਨਲ ਦੇਖ ਰਹੀ ਸੀ, ਅਕਾਲ ਪੁਰਖ ਕੇ ਹਮ ਕੂਕਰ ਕਰਕੇ ਉਹਨਾਂ ਦਾ ਚੈਨਲ ਆ, ਅਤੇ ਉਹ ਜਿਹੜੀ ਭੈਣ ਆ ਉਹ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੀ ਸੀ ਅਤੇ ਉਹ ਜਿਹੜਾ ਵੀਰ ਆ ਉਹ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਸੀ। ਉਹਨਾਂ ਦੋਨਾਂ ਦੀ ਲਵ ਕਮ ਅਰੇਂਜ ਮੈਰਿਜ ਹੋਈ ਆ ਅਤੇ ਉਸ ਭੈਣ ਨੇ ਆਪਣੀ ਜਿਹੜੀ ਬਾਂਹ 'ਤੇ ਸ਼ਿਵ ਜੀ ਦਾ ਟੈਟੂ ਵੀ ਬਣਾਇਆ ਹੋਇਆ ਅਰਾਧਨਾ ਕਰਦਿਆਂ ਦਾ, ਅਤੇ ਉਹ ਸ਼ਿਵ ਜੀ ਨੂੰ ਮੰਨਦੇ ਸੀ ਅਤੇ ਹੁਣ ਉਹ ਦੋਨੇ ਹੀ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆਉਂਦੇ ਆ। ਬਹੁਤ ਹੀ ਬਿਊਟੀਫੁਲ ਕਪਲ ਆ, ਬਹੁਤ ਹੀ ਪਿਆਰਾ ਕਪਲ ਆ ਉਹ। ਉਹਨਾਂ ਦੀ ਇੱਕ ਉਦਾਹਰਣ ਦੇ ਸਕਦੇ ਹਾਂ ਕਿ ਉਹ ਦੋ ਜਿਸਮ ਤੇ ਇੱਕ ਜਾਨ ਨੇ। ਉਹਨਾਂ ਨੇ ਆਪਣੇ ਲਾਈਫ ਦੇ ਐਕਸਪੀਰੀਅੰਸ ਜਿਹੜੇ ਆ, ਇਸ ਸਪਿਰਚੁਅਲ ਜਰਨੀ ਦੇ ਐਕਸਪੀਰੀਅੰਸ ਇੱਕ ਪੋਡਕਾਸਟ ਦੇ ਵਿੱਚ ਸ਼ੇਅਰ ਕੀਤੇ ਸੀ। ਉਹ ਕਹਿੰਦੇ ਸੀ ਜਿਹੜਾ ਕੁਝ ਇੱਕ ਨਾਲ ਵਾਪਰਦਾ, ਇੱਕ ਹਫਤੇ ਦੇ ਵਿੱਚ ਵਿੱਚ ਦੂਸਰੇ ਦੇ ਨਾਲ ਉਹ ਐਕਸਪੀਰੀਅੰਸ ਜ਼ਰੂਰ ਵਾਪਰਦਾ। ਐਨੀ ਉਹਨਾਂ ਦੀ ਜਿਹੜੀ ਆ ਪਿਛਲੀ ਭਗਤੀ ਆ, ਪਿਛਲੀ ਕਮਾਈ ਉਹਨਾਂ ਦੀ ਇੰਨੀ ਜ਼ਿਆਦਾ ਆ ਕਿ ਇਸ ਜਨਮ ਦੇ ਵਿੱਚ ਉਹਨਾਂ ਦਾ ਵਿਆਹ ਵੀ ਹੋ ਗਿਆ ਅਤੇ ਉਹ ਗੁਰੂ ਦੇ ਸਿੰਘ ਵੀ ਸਜ ਗਏ ਅਤੇ ਉਹ ਸਿੱਖੀ ਦਾ ਪ੍ਰਚਾਰ ਵੀ ਕਰਦੇ ਆ। ਪਤਾ ਨਹੀਂ ਉਹਨਾਂ ਨੂੰ ਪਤਾ ਆ ਕਿ ਉਹ ਟਵਿਨ ਫਲੇਮ ਜਰਨੀ ਦੇ ਵਿੱਚ ਨੇ, ਸਟਾਰਸੀਡ ਟਵਿਨ ਫਲੇਮਸ ਨੇ ਜਾਂ ਕੀ ਨੇ, ਪਰ ਉਹਨਾਂ ਨੂੰ ਦੇਖ ਕੇ ਵਾਕਿਆ ਇੱਕ ਫੀਲਿੰਗ ਆਉਂਦੀ ਆ ਕਿ ਦੋ ਜਿਸਮ ਤੇ ਇੱਕ ਜਾਨ, ਇਹ ਜੋੜਾ ਇੰਨੀ ਜ਼ਿਆਦਾ ਮਿਊਚੁਅਲ ਅੰਡਰਸਟੈਂਡਿੰਗ ਆ ਉਹਨਾਂ ਦੇ ਵਿੱਚ ਕਿ ਉਹ ਦੂਸਰਿਆਂ ਦੇ ਲਈ ਇੱਕ ਉਦਾਹਰਣ ਹੀ ਨਾ। ਅਜਿਹੀਆਂ ਉਦਾਹਰਣਾਂ, ਅਜਿਹੇ ਜੋੜੇ ਇਸ ਧਰਤੀ 'ਤੇ ਬਣ ਕੇ ਜਾਂਦੇ ਆ ਅਤੇ ਦੂਸਰਿਆਂ ਦੇ ਲਈ ਵੀ ਚਾਨਣ ਮਨਾਰੇ ਦਾ ਕੰਮ ਕਰਦੇ ਆ। ਉਮੀਦ ਹੈ ਕਿ ਆਪ ਜੀ ਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਸੋ ਅੱਗੇ ਤੋਂ ਤੁਸੀਂ ਹੋਰ ਸੁਜੈਸਟ ਕਰਨਾ ਕਿ ਕਿਹੜੇ ਟੌਪਿਕ 'ਤੇ ਤੁਹਾਨੂੰ ਵੀਡੀਓ ਚਾਹੀਦੀ ਆ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਆਪਣੀ ਜਰਨੀ ਬਾਰੇ ਜ਼ਰੂਰ ਦੱਸਿਆ ਕਰੋ ਤਾਂ ਕਿ ਦੂਸਰਿਆਂ ਨੂੰ ਵੀ ਕੋਈ ਮੋਟੀਵੇਸ਼ਨ ਮਿਲ ਸਕੇ। ਜਿਹੜੀ ਨੈਕਸਟ ਵੀਡੀਓ ਆਪਾਂ ਬਣਾਵਾਂਗੇ ਉਹ ਟਵਿਨ ਫਲੇਮਸ ਤੇ ਉਹਨਾਂ ਦੇ ਬੱਚਿਆਂ ਬਾਰੇ ਬਣਾਵਾਂਗੇ, ਕਿਸ ਤਰ੍ਹਾਂ ਦੇ ਉਹਨਾਂ ਦੇ ਬੱਚੇ ਹੁੰਦੇ ਆ, ਤੇ ਇੱਕ ਐਗਜ਼ਾਮਪਲ ਵੀ ਦੇਵਾਂਗੇ ਕਿ ਕਿਸ ਤਰ੍ਹਾਂ ਦਾ ਇੱਕ ਬੱਚਾ ਟਵਿਨ ਫਲੇਮਸ ਦਾ ਆਪਣੇ ਅੱਖਾਂ ਦੇ ਨਾਲ ਦੇਖਿਆ ਤੇ ਉਹ ਇੱਕ ਉਦਾਹਰਣ ਹੀ ਆ। ਸੋ ਆਪ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਰੋਮ ਰੋਮ ਸ਼ੁਕਰਾਨਾ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਇਸ ਵੀਡੀਓ ਨੂੰ ਸੁਣਿਆ। Thank you ਸਾਰੇ viewers the, thank you Akal Purakh Waheguru, thank you universe.